ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਕਣਕ ਵਿੱਚ ਨਦੀਨ ਨਾਸ਼ਕਾਂ ਦੀ, ਜਿਹੜੇ ਕਿ ਸਭ ਤੋਂ ਵਧੀਆ ਹਨ। ਆਪਾਂ ਸਿਰਫ ਉਹਨਾਂ ਬਾਰੇ ਗੱਲ ਕਰਾਂਗੇ ਜਿਹੜੇ ਕਿ ਆਪਾਂ ਪਿਛਲੇ ਕਈ ਸਾਲਾਂ ਤੋਂ ਵਰਤ ਰਹੇ ਹਾਂ, ਤਾਂ ਇੱਕ ਦੋ ਕੁ ਜਿਹੜੇ ਨਵੇਂ ਆਏ ਹਨ ਉਹਨਾਂ ਬਾਰੇ। ਜਿਵੇਂ ਕਿ ਅਕਤੂਬਰ ਦੇ ਪਹਿਲੇ ਹਫ਼ਤੇ ਵਾਲੀਆਂ ਕਣਕਾਂ ਨੂੰ ਪਾਣੀ ਲੱਗਣਾ ਤਕਰੀਬਨ ਸ਼ੁਰੂ ਹੋ ਚੁੱਕਾ ਹੈ ਅਤੇ ਉਹਨਾਂ ਦੇ ਨਾਲ ਹੀ ਪਾਣੀ ਲੱਗਣ ਨਾਲ ਨਦੀਨ ਨਾਸ਼ਕ ਵੀ ਉੱਗੇ ਆਉਂਦੇ ਹਨ। ਕਈ ਤਾਂ ਪਹਿਲੋਂ ਹੀ ਸਪਰੇਅ ਕਰ ਦਿੰਦੇ ਹਨ, ਉਹ ਆਪਣਾ ਤਰੀਕਾ ਵੀ ਵਧੀਆ ਹੈ, ਅਤੇ ਕਈ ਪਾਣੀ ਲੱਗਣ ਤੋਂ ਬਾਅਦ ਕਰਦੇ ਹਨ, ਕਿਉਂਕਿ ਨਦੀਨ ਪੂਰੀ ਤਰ੍ਹਾਂ ਜਾਮੇ ਆਉਣ ਅਤੇ ਕੱਖਾਂ ਦਾ ਹੱਲ ਪੂਰੀ ਤਰ੍ਹਾਂ ਹੋ ਸਕੇ। ਆਪਾਂ ਪੰਜ ਤੋਂ ਛੇ ਨਦੀਨ ਨਾਸ਼ਕਾਂ ਦੀ ਗੱਲ ਕਰਦੇ ਹਾਂ ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਵਧੀਆ ਅਤੇ ਜਿਹੜੇ ਆਪਾਂ ਵਰਤੇ ਹੋਏ ਹਨ, ਜਿਨ੍ਹਾਂ ਦਾ ਰਿਜ਼ਲਟ ਬਹੁਤ ਵਧੀਆ ਹੈ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਹਰ ਸਾਲ ਕਿਹੜਾ ਵਰਤਦੇ ਹੋ, ਜਾਂ ਤੁਸੀਂ ਹਰ ਸਾਲ ਅਲੱਗ-ਅਲੱਗ ਬਦਲ ਕੇ ਦੇਖਦੇ ਹੋ, ਜਾਂ ਤੁਸੀਂ ਜਿਹੜੇ ਆਪਾਂ ਦੱਸੇ ਹਨ ਉਹਨਾਂ ਵਿੱਚੋਂ ਕੋਈ ਵੀ ਨਦੀਨ ਨਾਸ਼ਕ ਵਰਤਦੇ ਹੋ ਜਾਂ ਨਹੀਂ। ਪਹਿਲਾ ਐਕਸਲ ਸਿੰਜੈਂਟਾ ਦੀ ਦਵਾ ਹੈ, ਜਿਹੜਾ ਕਿ ਰਿਜ਼ਲਟ ਬਹੁਤ ਹੀ ਵਧੀਆ ਹੁੰਦਾ ਹੈ ਹਰ ਸਾਲ ਦੀ ਤਰ੍ਹਾਂ, ਅਤੇ ਉਸ ਦੀ ਕੀਮਤ ਤਕਰੀਬਨ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਈਏ ਤੱਕ ਹੁੰਦੀ ਹੈ ਪਰ ਖੇਤ ਦੀ, ਜਿਸ ਦਾ ਰਿਜ਼ਲਟ ਨੰਬਰ ਵਨ ਹੈ। ਅਤੇ ਇੱਕ ਇਸ ਸਾਲ ਪਿਛਲੇ ਸਾਲ ਵੀ ਆਇਆ ਸੀਗਾ ਏ ਸੀ ਐਮ, ਉਸ ਦਾ ਵੀ ਰਿਜ਼ਲਟ ਦੱਸਦੇ ਹਨ ਕਿ ਬਹੁਤ ਵਧੀਆ ਹੈ ਅਤੇ ਉਸ ਦੀ ਕੀਮਤ ਪ੍ਰਤੀ ਖੇਤ ਨੌ ਸੌ ਰੁਪਈਏ ਦੀ ਸਪਰੇਅ ਹੋ ਰਹੀ ਹੈ। ਇਹ ਜਿਹੜੀਆਂ ਦੋ ਸਪਰੇਹਾਂ ਹਨ, ਆਪਾਂ ਨੂੰ ਉੱਥੇ ਹੀ ਵਰਤਣੀਆਂ ਚਾਹੀਦੀਆਂ ਜਿੱਥੇ ਕਿ ਨਦੀਨ ਕੱਖ ਜਿਹੜਾ ਆ ਵਾਲਾਂ ਦੇ ਸਿਰ ਵਾਂਗੂ ਸੰਘਣਾ ਹੋਵੇ, ਤਾਂ ਜੋ ਆਪਾਂ ਨੂੰ ਦੂਜੀ ਵਾਰ ਸਪਰੇਅ ਨਾ ਕਰਨੀ ਪਵੇ। ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਆ। ਅਤੇ ਜੇਕਰ ਥੋੜ੍ਹੇ ਜਿਹਾ ਇਸ ਤੋਂ ਸਸਤਿਆਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵਧੀਆ ਟੋਪਿਕ, ਜਿਹੜੇ ਕਿ ਘੱਟ ਨਦੀਨਨਾਸ਼ਕ ਅਤੇ ਦਰਮਿਆਨੇ ਯਾਨੀ ਕਿ ਕੱਖਾਂ ਵਿੱਚ ਇਹ ਦੀ ਸਪਰੇਅ ਹੁੰਦੀ ਹੈ, ਜਿਹਦੀ ਤਕਰੀਬਨ ਕੀਮਤ ਤਿੰਨ ਕੁ ਸੌ ਦੇ ਆਸ-ਪਾਸ ਹੁੰਦੀ ਹੈ, ਜਿਸ ਦਾ ਰਿਜ਼ਲਟ ਬਹੁਤ ਵਧੀਆ ਹੈ। ਤਕਰੀਬਨ ਹਰ ਕੋਈ ਕਿਸੇ ਨਾ ਕਿਸੇ ਨੇ ਇਹ ਹਰ ਸਾਲ ਵਰਤਿਆ ਜ਼ਰੂਰ ਹੁੰਦਾ ਹੈ। ਉਸ ਤੋਂ ਇਲਾਵਾ ਲੀਡਰ, ਤਕਰੀਬਨ ਪੰਦਰਾਂ ਤੋਂ ਵੀਹ ਸਾਲ ਇਸ ਪ੍ਰੋਡਕਟ ਨੂੰ ਹਰ ਕੋਈ ਵਰਤਦਾ ਹੋਵੇਗਾ, ਯਾਨੀ ਕਿ ਇਸ ਦੀ ਮਾਰਕੀਟ ਬਹੁਤ ਜ਼ਿਆਦਾ ਹੈ ਅਤੇ ਇਸ ਦਾ ਰਿਜ਼ਲਟ ਵੀ ਤਕਰੀਬਨ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਵਧੀਆ ਹੁੰਦਾ ਹੈ। ਅਤੇ ਇਸ ਨੂੰ ਵੀ ਆਪਾਂ ਨੂੰ ਘੱਟ ਕੱਖ ਵਾਲੇ ਜਾਂ ਦਰਮਿਆਨੇ ਕੱਖ ਵਾਲਿਆਂ ਵਿੱਚ ਅਜਿਹੇ ਹੀ ਵਰਤਣੇ ਚਾਹੀਦੇ ਹਨ। ਕਈ ਲੀਡਰ ਅਤੇ ਟੋਪਿਕ ਰਲਾ ਕੇ ਵਰਤਦੇ ਹਨ, ਉਹਨਾਂ ਦਾ ਵੀ ਰਿਜ਼ਲਟ ਵਧੀਆ ਹੁੰਦਾ ਹੈ। ਇੱਕ ਪਿਛਲੇ ਸਾਲ ਅਸੀਂ ਵਰਤਿਆ ਸੀਗਾ ਟੋਟਲ, ਯੂ ਪੀ ਐਲ ਦਾ ਸੀਗਾ ਪ੍ਰੋਡਕਟ, ਉਸ ਦਾ ਵੀ ਰਿਜ਼ਲਟ ਬਹੁਤ ਵਧੀਆ ਸੀਗਾ। ਉਸ ਦੀ ਤਕਰੀਬਨ ਕੀਮਤ ਪਿਛਲੇ ਸਾਲ ਤਿੰਨ ਸੌ ਸੱਤਰ ਰੁਪਈਏ ਸੀਗੀ ਅਤੇ ਉਸ ਦਾ ਵੀ ਰਿਜ਼ਲਟ ਬਹੁਤ ਵਧੀਆ ਸੀਗਾ।
ਟੋਪਿਕ ਦੇ ਵਿੱਚ ਇੱਕ ਵੀਜ਼ਾ ਆਉਂਦੀ ਹੈ, ਉਸ ਦਾ ਵੀ ਰਿਜ਼ਲਟ ਵਧੀਆ ਹੈ ਅਤੇ ਇੱਕ ਲੀਡਰ ਵਿੱਚ ਸ਼ਾਇਦ ਚੈਫ ਚੀਫ ਨਾਂ ਦੀ ਵੀ ਦਵਾ ਆਉਂਦੀ ਹੈ, ਸ਼ਾਇਦ ਉੱਤਮ ਵਾਲਿਆਂ ਦੀ ਆ, ਉਹਦਾ ਵੀ ਰਿਜ਼ਲਟ ਕਹਿੰਦੇ ਵਧੀਆ ਹਨ। ਇਸ ਤੋਂ ਇਲਾਵਾ ਸ਼ਗੁਨ ਅਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਹਨ ਜਿਨ੍ਹਾਂ ਦਾ ਰਿਜ਼ਲਟ ਵਧੀਆ ਹੈ। ਬਾਕੀ ਆਪਾਂ ਤਾਂ ਇਹ ਪੰਜੇ ਹੀ ਵਰਤੀਆਂ ਜਿਨ੍ਹਾਂ ਬਾਰੇ ਦੱਸਿਆ, ਯਾਨੀ ਕਿ ਐਕਸਲ ਸਿੰਜੈਂਟਾ ਦੀ, ਇੱਕ ਏ ਸੀ ਐਮ, ਟੋਟਲ, ਲੀਡਰ ਅਤੇ ਟੋਪਿਕ। ਤੁਸੀਂ ਇਹਨਾਂ ਪੰਜਾਂ ਤੋਂ ਇਲਾਵਾ ਜੇਕਰ ਇਹ ਵਰਤੀਆਂ ਹਨ ਤਾਂ ਜ਼ਰੂਰ ਦੱਸਿਓ, ਨਹੀਂ ਤਾਂ ਹੋਰ ਜੇਕਰ ਕੋਈ ਵਰਤਦੇ ਹੋ ਤਾਂ ਉਹ ਵੀ ਕਮੈਂਟ ਬਾਕਸ ਵਿੱਚ ਦੱਸਿਓ ਅਤੇ ਰਿਜ਼ਲਟ ਕਿਹੋ ਜਿਹਾ ਹੁੰਦਾ ਹੈ ਇਹ ਵੀ ਦੱਸਿਓ। ਧੰਨਵਾਦ।